ਮੇਰੀ ਮੈਰਿਜ ਰੱਖੀ ਹੋਈ ਸੀਗੀ ਤੇਈ ਫਰਵਰੀ ਦੀ। ਅੱਠ ਫਰਵਰੀ ਦੀ ਰਾਤ ਨੂੰ ਭਾਬੀ ਉੱਠ ਕੇ ਆਏ ਭੱਜ ਕੇ, ਕਹਿੰਦੀ ਦੇਖੋ ਤੇਰਾ ਵੀਰਾ ਬੋਲਦਾ ਨਹੀਂ। ਤੇ ਮੈਂ ਜਦੋਂ ਆ ਕੇ ਹੱਥ ਲਾ ਕੇ ਦੇਖਿਆ, ਇੱਕਦਮ ਲੱਤਾਂ 'ਚੋਂ ਜਾਨ ਨਿਕਲ ਗਈ। ਵੱਡਾ ਭਰਾ ਹੁੰਦਾ ਦੂਜੇ ਪਿਓ ਵਰਗਾ ਹੁੰਦਾ, ਛੋਟਾ ਭਰਾ ਹੁੰਦਾ ਜਿਹੜਾ ਉਹ ਪਹਿਲੇ ਪੁੱਤ ਵਰਗਾ ਹੁੰਦਾ। ਤੁਸੀਂ ਸਮਝ ਹੀ ਸਕਦੇ ਹੋ ਵੀ ਇੱਕ ਬੱਤੀ ਸਾਲ ਦਾ ਨੌਜਵਾਨ ਗਰੀਬੀ ਦੇ ਵਿੱਚੋਂ ਉੱਠ ਹੋਏ, ਗਾਰ ਦੇ ਵਿੱਚੋਂ ਨਿਕਲੇ ਹੋਏ ਸੀ, ਮਸਾਂ ਹੌਲੀ ਹੌਲੀ ਗੱਡੀ ਟਰੈਕ ਤੇ ਆ ਰਹੀ ਸੀ, ਇੱਕਦਮ ਹੀ ਮੰਨ ਲਓ ਇਹ ਝਟਕਾ ਲੱਗਿਆ ਤੇ ਸਾਰੀ ਮੰਨ ਲਓ ਕਹਿ ਦਈਏ ਵੀ ਘਰ ਦੀ ਨੀਂਹ ਹੈ ਜਿਹੜੀ ਡਿੱਗ ਪਈ, ਹੱਲ ਗਈ ਸਾਰੀ। ਕਿਉਂਕਿ ਸਾਰਾ ਕੁਝ ਹੀ ਉਹਨੂੰ ਪੁੱਛ ਕੇ ਹੁੰਦਾ ਸੀ, ਸਾਰਾ ਕੁਝ ਹੀ ਉਹਨੂੰ ਦੱਸ ਕੇ ਹੁੰਦਾ ਸੀ। ਡਿਪਰੈਸ਼ਨ ਦੇ ਵਿੱਚ ਸਾਰੀ ਫੈਮਿਲੀ ਚਲੀ ਗਈ, ਸਾਰਾ ਦਿਨ ਰੋਈ ਜਾਣਾ। ਮੈਂ ਇੱਕ ਦਿਨ ਫਿਰ ਮਨ ਬਣਾਇਆ ਵੀ ਇਸ ਤਰ੍ਹਾਂ ਮੰਨ ਲਓ ਨਹੀਂ ਚੱਲਣਾ, ਕਿਉਂਕਿ ਸਾਰੀ ਫੈਮਿਲੀ ਦਾ ਜਿਹੜਾ ਬੋਝ ਹੈ, ਜਿਹੜਾ ਭਾਰ ਹੈ ਮੇਰੇ ਸਿਰ ਤੇ ਹੈ। ਜੇ ਮੈਂ ਹੀ ਮੰਨ ਲਓ ਡਿੱਗ ਪਿਆ ਤਾਂ ਕੀ ਬਣੇਗਾ ਅੱਗੇ ਫੈਮਿਲੀ ਦਾ। ਸੀ ਮੈਨੂੰ ਉੱਠਣਾ ਹੀ ਪੈਣਾ ਸੀ। ਨਾ ਕੋਈ ਮੈਂ ਸੰਡੇ ਦੇਖਿਆ, ਨਾ ਕੋਈ ਮੰਡੇ ਦੇਖਿਆ, ਮੀਂਹ ਆ ਗਿਆ, ਹਨੇਰੀ ਆ ਗਈ, ਕੁਝ ਵੀ ਆ ਗਿਆ, ਮੈਂ ਡੇਲੀ ਚਾਰ ਕਿਲੋਮੀਟਰ ਰਨਿੰਗ ਕਰਨੀ ਸ਼ੁਰੂ ਕਰਤੀ। ਉਹ ਮੇਰੇ ਅੰਗ ਸੰਗ ਹੀ ਹੈ, ਮੈਂ ਉਹਨੂੰ ਮਹਿਸੂਸ ਕਰਦਾ ਜਦੋਂ ਮੈਂ ਗਰਾਊਂਡ ਦੇ ਵਿੱਚ ਰਨਿੰਗ ਕਰਦਾ। ਹਾਲਾਂਕਿ ਮੇਰਾ ਮੇਰਾ ਚੈਲੰਜ ਹੈ ਇਹ ਆਪਣੇ ਆਪ ਨਾਲ ਹੀ ਹੈ, ਕਿਸੇ ਨਾਲ ਕੋਈ ਮੁਕਾਬਲਾ ਨਹੀਂ ਹੈ ਮੇਰਾ। ਮੈਂ ਚਾਹੁੰਦਾ ਵੀ ਜੇ ਮੈਨੂੰ ਦੁੱਖ ਮਿਲਿਆ ਤਾਂ ਮੈਨੂੰ ਸੋਫੀ ਰਹਿ ਕੇ ਹੀ ਹੰਢਾਵਾਂ। ਮੈਂ ਆਪਦੇ ਦਿਮਾਗ ਨੂੰ ਕਿਸੇ ਨਸ਼ੇ ਤੇ ਲਾ ਕੇ ਇਸ ਤਰ੍ਹਾਂ ਮਹਿਸੂਸ ਨਾ ਕਰਾਂ ਵੀ ਮੇਰਾ ਦੁੱਖ ਹੈ ਨਹੀਂਗਾ। ਮੇਰਾ ਮੇਨ ਪਰਪਸ ਹੈ ਰਨਿੰਗ ਦਾ। ਰਨਿੰਗ ਤੋਂ ਵੀ ਅੱਗੇ ਮੇਰਾ ਮੇਨ ਪਰਪਸ ਹੈ ਮੇਰੇ ਬ੍ਰਦਰ ਨੂੰ ਸ਼ਰਧਾਂਜਲੀ ਦੇਣ ਦਾ। ਜਦੋਂ ਤੱਕ ਮੇਰਾ ਸਰੀਰ ਅਲਾਉ ਕਰੂਗਾ, ਜਦੋਂ ਤੱਕ ਮੇਰੇ ਫਿਜ਼ੀਕਲੀ ਮੇਰੀ ਸਟਰੈਂਥ ਹੈਗੀ ਹੈ ਵੀ ਮੈਂ ਉਹਨੂੰ ਸ਼ਰਧਾਂਜਲੀ ਦੇਣੀ ਹੈ। ਉਹ ਨਹੀਂ ਰਿਹਾ ਤਾਂ ਉਹ ਮੇਰੇ ਜ਼ਰੀਏ ਲੋਕਾਂ ਨੂੰ ਪਤਾ ਲੱਗੇ, ਦੋਸਤਾਂ ਨੂੰ, ਮਿੱਤਰਾਂ ਨੂੰ ਪਤਾ ਲੱਗੇ ਵੀ ਹਾਂ ਯਾਰ ਵੀ ਕੋਈ ਹੈ ਆਪਣੇ ਭਰਾ ਵਾਸਤੇ ਇਸ ਤਰ੍ਹਾਂ ਅੱਗੇ ਆ ਰਿਹਾ ਹੈ ਜਾਂ ਉਹਦੇ ਉਹਨੂੰ ਨਾਲ ਉਹਦੀਆਂ ਯਾਦਾਂ ਨੂੰ ਨਾਲ ਲੈ ਕੇ ਚੱਲ ਰਿਹਾ ਹੈ। ਮੇਰਾ ਨਾਮ Jasvinder Bawa, ਪਿੰਡ ਮੰਡੀ ਕਲਾਂ, ਜ਼ਿਲ੍ਹਾ ਬਠਿੰਡਾ। ਮੈਂ ਪਿਛਲੇ ਪੌਣੇ ਛੇ ਸਾਲ ਤੋਂ ਗਰਾਊਂਡ ਦੇ ਵਿੱਚ ਰਨਿੰਗ ਕਰ ਰਿਹਾ। ਡੇਲੀ ਦੀ ਮੇਰੀ ਚਾਰ ਕਿਲੋਮੀਟਰ ਰਨਿੰਗ ਹੈ, ਕਦੇ ਮੈਰਾਥਨ ਵੀ ਦੌੜ ਲਈਦੀ ਹੈ। ਇਹਦਾ ਸਫ਼ਰ ਇੱਕ ਸੈਡਨੈਸ ਦੇ ਵਿੱਚੋਂ ਨਿਕਲਿਆ ਹੋਇਆ ਸਫ਼ਰ ਹੈ ਮੇਰਾ। ਵੱਡਾ ਬ੍ਰਦਰ ਮੇਰਾ ਦੋ ਹਜ਼ਾਰ ਸੋਲਾਂ ਦੇ ਵਿੱਚੋਂ ਸਾਊਦੀ ਅਰੇਬੀਆ ਗਿਆ ਸੀ, ਘਰੇਲੂ ਫਾਈਨੈਂਸ਼ੀਅਲ ਕਾਰਨਾਂ ਕਰਕੇ ਚਲਾ ਗਿਆ। ਦੋ ਢਾਈ ਸਾਲਾਂ ਬਾਅਦ ਉਹ ਮੰਨ ਲਓ ਛੇ ਫਰਵਰੀ ਦੋ ਹਜ਼ਾਰ ਉੱਨੀ ਨੂੰ ਵਾਪਸ ਆਇਆ ਸੀ। ਮੇਰੀ ਮੈਰਿਜ ਰੱਖੀ ਹੋਈ ਸੀਗੀ ਤੇਈ ਫਰਵਰੀ ਦੀ। ਛੇ ਫਰਵਰੀ ਨੂੰ ਅਸੀਂ ਉਹਨੂੰ ਅੰਮ੍ਰਿਤਸਰ ਏਅਰਪੋਰਟ ਤੋਂ ਲੈ ਕੇ ਆਏ ਹਾਂ। ਅੱਠ ਫਰਵਰੀ ਦੀ ਰਾਤ ਨੂੰ ਕਾਰਡੀਅਕ ਅਰੈਸਟ ਦੇ ਥਰੂ ਮੰਨ ਲਓ ਉਹਦੀ ਡੈਥ ਹੋ ਗਈ, ਸਾਇਲੈਂਟ ਅਟੈਕ ਹੋ ਗਿਆ, ਸੁੱਤਾ ਪਿਆ ਰਹਿ ਗਿਆ। ਭਾਬੀ ਉੱਠ ਕੇ ਆਏ ਭੱਜ ਕੇ, ਕਹਿੰਦੀ ਦੇਖੋ ਤੇਰਾ ਵੀਰਾ ਬੋਲਦਾ ਨਹੀਂ। ਤੇ ਮੈਂ ਜਦੋਂ ਆ ਕੇ ਹੱਥ ਲਾ ਕੇ ਦੇਖਿਆ, ਇੱਕਦਮ ਲੱਤਾਂ 'ਚੋਂ ਜਾਨ ਨਿਕਲ ਗਈ, ਮੈਂ ਉੱਥੇ ਹੀ ਡਿੱਗ ਪਿਆ। ਦੋ ਸਾਲ ਵੱਡਾ ਸੀ ਮੈਥੋਂ ਤੇ ਮੇਰੀ ਤੀਹ ਸਾਲ ਦੀ ਏਜ ਸੀ ਜਦੋਂ ਉਹ ਪੂਰਾ ਹੋਇਆ, ਉਹਦੀ ਬੱਤੀ ਸਾਲ ਦੀ ਏਜ ਸੀ। ਅਸੀਂ ਛੋਟੇ ਹੁੰਦੇ ਪਲੱਸ ਟੂ ਤੱਕ ਵੀਹ ਸਾਲਾਂ ਤੱਕ ਇਕੱਠੇ ਸੌਂਦੇ ਹੁੰਦੇ। ਉਹ ਕਹਿੰਦੇ ਹੁੰਦੇ ਆ ਵੀ ਵੱਡਾ ਭਰਾ ਹੁੰਦਾ ਦੂਜੇ ਪਿਓ ਵਰਗਾ ਹੁੰਦਾ, ਛੋਟਾ ਭਰਾ ਹੁੰਦਾ ਜਿਹੜਾ ਉਹ ਪਹਿਲੇ ਪੁੱਤ ਵਰਗਾ ਹੁੰਦਾ। ਤਾਂ ਵੱਡਾ ਬ੍ਰਦਰ ਸੀ ਮੇਰਾ ਜੀ, ਵੀਰੇ ਤੇਰੀ ਥਾਂ ਤੇ ਮੈਂ ਚਲਾ ਜਾਂਦਾ ਯਾਰ, ਤੇਰੀ ਪਰਿਵਾਰ ਨੂੰ ਲੋੜ ਸੀ, ਤੂੰ ਮੇਰੇ ਵੱਧ ਸਿਆਣਾ ਸੀ, ਮੈਂ ਨਿਆਣਾ ਹੋਣ ਕਰਕੇ ਮੇਰੇ 'ਚ ਇਹੋ ਜਿਹਾ ਬੜੱਪਣ ਹੈ ਨਹੀਂ, ਤੇਰੇ 'ਚ ਉਹ ਸੀ। ਕੋਈ ਵੀ ਦਿਨ ਚੜ੍ਹਦਾ ਤਾਂ ਸਾਰਾ ਬਸ ਜਿਵੇਂ ਕੋਈ ਜ਼ਹਿਰ ਦੀ ਘੁੱਟ ਪੀਤੀ ਹੁੰਦੀ ਹੈ। ਉਹ ਕਹਿੰਦੇ ਹੁੰਦੇ ਨੇ ਵੀ ਜ਼ਹਿਰ ਮਰਨ ਲਈ ਥੋੜ੍ਹਾ ਚਾਹੀਦਾ, ਜਿਉਂਦੇ ਰਹਿਣ ਲਈ ਬਹੁਤ ਸਾਰਾ ਪੀਣਾ ਪੈਂਦਾ। ਤੁਸੀਂ ਸਮਝ ਹੀ ਸਕਦੇ ਹੋ ਵੀ ਇੱਕ ਬੱਤੀ ਸਾਲ ਦਾ ਨੌਜਵਾਨ ਗਰੀਬੀ ਦੇ ਵਿੱਚੋਂ ਉੱਠ ਹੋਏ, ਗਾਰ ਦੇ ਵਿੱਚੋਂ ਨਿਕਲੇ ਹੋਏ ਸੀ, ਮਸਾਂ ਹੌਲੀ ਹੌਲੀ ਗੱਡੀ ਟਰੈਕ ਤੇ ਆ ਰਹੀ ਸੀ, ਖੁਸ਼ੀਆਂ ਦਾ ਮਾਹੌਲ ਘਰ ਦੇ ਵਿੱਚ, ਵਿਆਹ ਦੇ ਕਾਰਡ ਵੰਡਣ ਜਾਣਾ ਸੀਗਾ, ਇੱਕੇ ਦਮ ਹੀ ਮੰਨ ਲਓ ਇਹ ਝਟਕਾ ਲੱਗਿਆ ਤੇ ਸਾਰੀ ਮੰਨ ਲਓ ਕਹਿ ਦਈਏ ਵੀ ਘਰ ਦੀ ਨੀਂਹ ਹੈ ਜਿਹੜੀ ਡਿੱਗ ਪਈ, ਹੱਲ ਗਈ ਸਾਰੀ। ਕੋਈ ਅੱਗੇ ਵਾਸਤੇ ਰਾਹ ਨਹੀਂ ਸੁੱਝ ਰਿਹਾ ਸੀ ਵੀ ਕੀ ਕੀਤਾ ਜਾਵੇ, ਕੀ ਨਾ ਕੀਤਾ ਜਾਵੇ, ਕਿਉਂਕਿ ਸਾਰਾ ਕੁਝ ਹੀ ਉਹਨੂੰ ਪੁੱਛ ਕੇ ਹੁੰਦਾ ਸੀ, ਸਾਰਾ ਕੁਝ ਹੀ ਉਹਨੂੰ ਦੱਸ ਕੇ ਹੁੰਦਾ ਸੀ। ਡਿਪਰੈਸ਼ਨ ਦੇ ਵਿੱਚ ਸਾਰੀ ਫੈਮਿਲੀ ਚਲੀ ਗਈ, ਸਾਰਾ ਦਿਨ ਰੋਈ ਜਾਣਾ, ਕੰਮ ਤੇ ਨਾ ਜੀ ਲੱਗਣਾ, ਕੰਮ ਤੇ ਜਾਣ ਨੂੰ ਜੀ ਨਾ ਕਰਨਾ। ਮੈਂ ਇੱਕ ਦਿਨ ਫਿਰ ਮਨ ਬਣਾਇਆ ਵੀ ਇਸ ਤਰ੍ਹਾਂ ਮੰਨ ਲਓ ਨਹੀਂ ਚੱਲਣਾ, ਕਿਉਂਕਿ ਸਾਰੀ ਫੈਮਿਲੀ ਦਾ ਜਿਹੜਾ ਬੋਝ ਹੈ, ਜਿਹੜਾ ਭਾਰ ਹੈ ਮੇਰੇ ਸਿਰ ਤੇ ਹੈ, ਜੇ ਮੈਂ ਹੀ ਮੰਨ ਲਓ ਡਿੱਗ ਪਿਆ ਤਾਂ ਕੀ ਬਣੇਗਾ ਅੱਗੇ ਫੈਮਿਲੀ ਦਾ। ਜਿਵੇਂ ਉਹ ਵਾਹਿਦ ਜੀਆਂ ਦੀ ਇੱਕ ਮੰਨ ਲਓ ਚਾਰ ਸਤਰਾਂ ਨੇ, ਠੋਕਰ ਖਾ ਸਕਦੇ ਸਨ ਮੇਰੇ ਤੋਂ ਹੋਰ ਵੀ ਕਈ, ਮੈਨੂੰ ਡਿੱਗੇ ਨੂੰ ਉੱਠਣਾ ਪੈਣਾ ਸੀ। ਤਾਂ ਉਹ ਚੀਜ਼ ਸੀ, ਮੈਨੂੰ ਉੱਠਣਾ ਹੀ ਪੈਣਾ ਸੀ। ਜੇ ਮੈਂ ਡਿੱਗਿਆ ਰਹਿੰਦਾ ਤਾਂ ਫੈਮਿਲੀ ਨੇ ਆਪਣੇ ਆਪ ਹੀ ਮਨੋਬਲ ਇਹਨਾਂ ਦਾ ਫੈਮਿਲੀ ਦਾ ਜਿਹੜਾ ਡਿੱਗ ਪੈਣਾ ਸੀ। ਸਤਾਰਾਂ ਅਗਸਤ ਦੋ ਹਜ਼ਾਰ ਉੱਨੀ ਨੂੰ ਮੈਂ ਪਹਿਲੇ ਦਿਨ ਸਕੂਲ ਦੇ ਵਿੱਚ ਰਨਿੰਗ ਕਰਨ ਗਿਆ ਤੇ ਨਾ ਕੋਈ ਮੈਂ ਸੰਡੇ ਦੇਖਿਆ, ਨਾ ਕੋਈ ਮੰਡੇ ਦੇਖਿਆ, ਮੀਂਹ ਆ ਗਿਆ, ਹਨੇਰੀ ਆ ਗਈ, ਕੁਛ ਵੀ ਆ ਗਿਆ, ਮੈਂ ਡੇਲੀ ਚਾਰ ਕਿਲੋਮੀਟਰ ਰਨਿੰਗ ਕਰਨੀ ਸ਼ੁਰੂ ਕਰਤੀ। ਜਿੰਨਾ ਚਿਰ ਮੇਰੇ ਬ੍ਰਦਰ ਨੂੰ ਵਿਛੜੇ ਨੂੰ ਹੋਈ ਜਾਏਗਾ, ਮੈਂ ਆਪਦੇ ਦਿਲੋਂ ਚਾਹੁੰਦਾ ਵੀ ਮੈਂ ਉਨੇ ਦਿਨਾਂ ਦੀ ਹਰ ਰੋਜ਼ ਉਹਨੂੰ ਮੰਨ ਲਓ ਸ਼ਰਧਾਂਜਲੀ ਦਿੰਦਾ ਰਹਾਂ। ਉਹ ਮੇਰੇ ਅੰਗ ਸੰਗ ਹੀ ਹੈ, ਮੈਂ ਉਹਨੂੰ ਮਹਿਸੂਸ ਕਰਦਾ। ਜਦੋਂ ਮੈਂ ਗਰਾਊਂਡ ਦੇ ਵਿੱਚ ਰਨਿੰਗ ਕਰਦਾ ਤਾਂ ਵੀ ਉਹ ਮੈਨੂੰ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਮੇਰੇ ਨਾਲ ਹੀ ਆ, ਮੇਰੇ ਅੰਦਰ ਹੈ। ਈਵਨ ਸੁਪਨਾ ਆਉਂਦਾ ਤਾਂ ਉਹ ਚੀਜ਼ ਮੈਨੂੰ ਜ਼ਿਆਦਾ ਮੋਟੀਵੇਸ਼ਨ ਮਿਲਦੀ ਹੈ ਵੀ ਮੈਂ ਜੇ ਉਹਨੂੰ ਜਿਉਂਦਾ ਰੱਖ ਸਕਦਾ ਤਾਂ ਇਹ ਮੈਂ ਉਹਨੂੰ ਸ਼ਰਧਾਂਜਲੀ ਦੇ ਕੇ ਹੀ ਰੱਖ ਸਕਦਾ। ਹਾਲਾਂਕਿ ਮੇਰਾ ਮੇਰਾ ਚੈਲੰਜ ਹੈ, ਇਹ ਆਪਣੇ ਆਪ ਨਾਲ ਹੀ ਹੈ, ਕਿਸੇ ਨਾਲ ਕੋਈ ਮੁਕਾਬਲਾ ਨਹੀਂ ਹੈ ਮੇਰਾ। ਇੱਕ ਦੂਜੀ ਗੱਲ ਇਹ ਹੈ, ਕੋਈ ਖਾਣ ਪੀਣ ਵਾਲਾ ਬੰਦਾ ਹੁੰਦਾ, ਕੋਈ ਨਸ਼ੇ ਪੱਤੇ ਵਾਲਾ ਬੰਦਾ ਹੁੰਦਾ, ਕੋਈ ਦਾਰੂ ਪਿਆਲੇ ਵਾਲਾ ਬੰਦਾ ਹੁੰਦਾ, ਜਦੋਂ ਉਹਨੂੰ ਕੋਈ ਦੁੱਖ ਹੁੰਦਾ ਹੈ ਜਾਂ ਕੋਈ ਤਕਲੀਫ ਹੁੰਦੀ ਹੈ, ਉਹ ਨਸ਼ਾ ਪੱਤਾ ਕਰਕੇ ਆਪਣੇ ਆਪ ਨੂੰ ਪਰਚਾ ਲੈਂਦਾ ਉਸ ਚੀਜ਼ ਨਾਲ। ਮੈਂ ਚਾਹੁੰਦਾ ਵੀ ਜੇ ਮੈਨੂੰ ਦੁੱਖ ਮਿਲਿਆ ਤਾਂ ਮੈਨੂੰ ਸੋਫੀ ਰਹਿ ਕੇ ਹੀ ਹੰਢਾਵਾਂ, ਮੈਂ ਆਪਦੇ ਦਿਮਾਗ ਨੂੰ ਕਿਸੇ ਨਸ਼ੇ ਤੇ ਲਾ ਕੇ ਇਸ ਤਰ੍ਹਾਂ ਮਹਿਸੂਸ ਨਾ ਕਰਾਂ ਵੀ ਮੇਰਾ ਦੁੱਖ ਹੈ ਨਹੀਂਗਾ। ਸਤਾਰਾਂ ਅਗਸਤ ਦੋ ਹਜ਼ਾਰ ਉੱਨੀ ਤੋਂ ਹੁਣ ਤੱਕ ਦੇ ਦਿਨਾਂ ਦਾ ਆਪਾਂ ਹਿਸਾਬ ਲਾਈਏ ਤਾਂ ਇੱਕੀ ਸੌ ਸੱਤ ਦਿਨ ਬਣਦੇ ਨੇ ਟੋਟਲ ਹੁਣ ਤੱਕ ਦੇ, ਵਿੱਚੇ ਸੰਡੇ ਲਾ ਕੇ ਸਾਰੇ ਦਿਨ ਲਾ ਕੇ, ਤਾਂ ਇੱਕੀ ਸੌ ਸੱਤ ਦੇ ਇੱਕੀ ਸੌ ਸੱਤ ਦਿਨ ਹੀ ਮੈਂ ਗਰਾਊਂਡ ਨੂੰ ਦਿੱਤੇ ਨੇ, ਗਰਮੀ ਹੈ ਚਾਹੇ ਸਰਦੀ ਹੈ। ਸਵੇਰੇ ਰਨਿੰਗ ਕੀਤੀ, ਪੰਦਰਾਂ ਵੀਹ ਮਿੰਟਾਂ ਦੇ ਵਿੱਚ ਰਨਿੰਗ ਹੋ ਗਈ, ਉਸ ਤੋਂ ਬਾਅਦ ਜਿੰਮ, ਪੌਣਾ ਘੰਟਾ ਘੰਟਾ ਜਿੰਮ ਦੇ ਵਿੱਚ ਲਾ ਲਈਦਾ। ਕੋਈ ਬੁਖਾਰ ਚੜ੍ਹ ਗਿਆ ਤਾਂ ਵੀ ਮੈਂ ਗਰਾਊਂਡ ਦੇ ਵਿੱਚ ਪਹਿਲਾਂ ਰਨਿੰਗ ਕਰਨੀ ਹੈ, ਫਿਰ ਜਾ ਕੇ ਮੈਂ ਸੋਚਣਾ ਵੀ ਸਰੀਰ ਮੇਰਾ ਅਲਾਉ ਕਰਦਾ ਜਾਂ ਨਹੀਂ ਕਰਦਾ। ਪਹਿਲਾਂ ਰਨਿੰਗ ਚਾਰ ਕਿਲੋਮੀਟਰ ਹੋਏਗੀ, ਬੋਡੀ ਚਾਹੇ ਜਵਾਬ ਦਿੰਦੀ ਹੋਵੇ। ਮੰਨ ਲਓ ਜਿਵੇਂ ਇੱਕ ਇੰਗਲਿਸ਼ ਦੀ ਕਹਾਵਤ ਹੈ, "When your legs are tired, run with your heart", ਤਾਂ ਮੈਂ ਉਹ ਚੀਜ਼ ਐਪਲੀਕੇਬਲ ਕੀਤੀ ਆਪਣੇ ਆਪ ਤੇ। ਚਾਰ ਮਾਰਚ ਦੋ ਹਜ਼ਾਰ ਤੇਈ ਦਾ ਦਿਨ ਸੀਗਾ, ਮੈਂ ਆਪਣੇ ਆਪ ਨੂੰ ਚੈਲੰਜ ਕੀਤਾ ਕਿ ਅੱਜ ਮੈਂ ਦਸ ਕਿਲੋਮੀਟਰ ਰਨਿੰਗ ਕਰਨੀ ਹੈ। ਪੱਚੀ ਟਰੈਕ ਬਣਦੇ ਨੇ ਚਾਰ ਸੌ ਮੀਟਰ ਦੇ ਆਪਣੇ ਗਰਾਊਂਡ ਦੇ। ਜਦੋਂ ਛੱਬੀਵੇਂ ਗੇੜੇ 'ਚ ਪੈਰ ਧਰਿਆ ਮੈਂ, ਤਾਂ ਮੈਂ ਸੋਚਿਆ, ਮੈਂ ਕਿਹਾ ਕਿਉਂ ਨਾ ਚੱਲ ਤੀਹ ਲਾਏ ਜਾਣ। ਇਕੱਤੀਵੇਂ ਗੇੜੇ 'ਚ ਪੈਰ ਧਰਿਆ, ਮੈਂ ਸੋਚਿਆ, ਮੈਂ ਕਿਹਾ ਕਿਉਂ ਨਾ ਆਪਾਂ ਚਾਲੀ ਪੂਰੇ ਕਰ ਲਏ ਜਾਣ। ਤਾਂ ਇਸ ਤਰ੍ਹਾਂ ਮੈਂ ਕਰਦੇ ਕਰਦੇ ਨੇ ਚਾਰ ਸੌ ਮੀਟਰ ਦੇ ਪੰਜਾਹ ਗੇੜੇ ਪੂਰੇ ਕੀਤੇ, ਵੀਹ ਕਿਲੋਮੀਟਰ ਬਣ ਗਈ। ਦਿਮਾਗ 'ਚ ਕਹਿੰਦਾ ਵੀ ਤੂੰ ਸੌ ਲਾ ਸਕਦਾ, ਤਾਂ ਮੈਂ ਉਸ ਦਿਨ ਸੌ ਵੀ ਪੂਰੇ ਕਰ ਲੈਂਦਾ। ਮੰਨ ਲਓ will power ਹੈ ਜਿਹੜੀ, ਇੱਛਾ ਸ਼ਕਤੀ ਹੈ, ਇੰਨੀ ਕੁ ਮੰਨ ਲਓ ਮੈਂ ਸਟਰੋਂਗ ਮੇਰੀ ਹੋ ਗਈ ਹੈ ਕਿ ਫਾਦਰ ਸਾਹਿਬ ਨੂੰ ਐਡੀਨੋ ਕਾਰਸੀਨੋਮਾ ਮੰਨ ਲਓ ਕੈਂਸਰ ਦੀ ਦਿੱਕਤ ਆਈ ਤੇ ਅਸੀਂ ਬੀਕਾਨੇਰ ਚਲੇ ਗਏ। ਪੰਦਰਾਂ ਸੋਲਾਂ ਦਿਨ ਅਸੀਂ ਐਡਮਿਟ, ਮੰਨ ਲਓ ਫਾਦਰ ਸਾਹਿਬ ਐਡਮਿਟ ਰਹੇ। ਕਰਦੇ ਸਵੇਰੇ ਪੰਜ ਸਵਾ ਪੰਜ ਵਜੇ ਉੱਠ ਕੇ ਬੀਕਾਨੇਰ ਦੀਆਂ ਸੜਕਾਂ ਤੇ ਰਨਿੰਗ ਵਾਸਤੇ ਮੈਂ ਚਲਾ ਜਾਂਦਾ ਸੀ। ਈਵਨ ਕਈ ਵਾਰੀ ਕੁੱਤੇ ਮਗਰ ਪੈ ਗਏ, ਵੀ ਉਹ ਕੁੱਤੇ ਮਗਰ ਨਹੀਂ ਪਏ, ਉਹ ਚੈਲੰਜ ਸੀਗੇ, ਉਹ ਮੈਨੂੰ ਰੋਕਣਾ ਚਾਹੁੰਦੇ ਸੀ, ਬਟ ਮੇਰੀ will power ਕੀ ਕਹਿੰਦੇ ਸੀ ਵੀ ਇਹ ਚੈਲੰਜ ਹੈ, ਇਹ ਦਿਨ ਵੀ ਲੰਘ ਜਾਣਾ। ਆਪਣੇ ਆਸੇ-ਪਾਸੇ ਜੇ ਆਪਾਂ ਮੁਸ਼ਕਲਾਂ ਦੇਖੀਏ ਤਾਂ ਉਹ ਇੱਕ ਤਰ੍ਹਾਂ ਦੇ ਕੁੱਤੇ ਨੇ, ਉਹ ਭੌਂਕਦੇ ਨੇ, ਉਹ ਆਪਾਂ ਨੂੰ ਰੋਕਦੇ ਨੇ ਵੀ ਤੁਸੀਂ ਨਾ ਉਹ ਕਰੋ। ਤਾਂ ਮੈਂ ਉਹਨਾਂ ਚੀਜ਼ਾਂ ਨੂੰ ਐਕਸੈਪਟ ਕਰਦਾ। ਚੈਲੰਜ ਨੂੰ ਐਕਸੈਪਟ ਕਰਕੇ ਹੀ ਤੁਸੀਂ ਆਪਣੇ ਆਪ ਨੂੰ ਅੱਗੇ ਲਿਆ ਸਕਦੇ ਹੋ। ਮੈਂਟਲੀ ਹੈਲਥ ਵਾਸਤੇ ਕਿਤਾਬਾਂ ਜ਼ਰੂਰੀ ਨੇ, ਕਿਤਾਬਾਂ ਬਹੁਤ ਪੜ੍ਹਦਾ ਮੈਂ। ਵੱਡੇ ਬ੍ਰਦਰ ਨੂੰ ਕਿਤਾਬਾਂ ਨਾਲ ਬਹੁਤ ਸ਼ੌਂਕ ਸੀ। ਤੇ ਫਿਜ਼ੀਕਲੀ ਫਿਟ ਰਹਿਣ ਵਾਸਤੇ, ਤਾਂ ਜੋ ਪਰਿਵਾਰ ਨੂੰ ਚੱਲਦਾ ਰੱਖ ਸਕੀਏ, ਤਾਂ ਉਹਦੇ ਵਾਸਤੇ ਜਿਹੜੀ ਫਿਜ਼ੀਕਲੀ ਫਿਟਨੈਸ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਮੈਂ ਹੁਣ ਤੱਕ ਕੋਈ ਕਿਸੇ ਤਰ੍ਹਾਂ ਦਾ ਪ੍ਰੋਡਕਟ ਨਹੀਂ ਯੂਜ਼ ਕੀਤਾ, ਕੋਈ ਸਟੀਰੋਇਡ ਵਗੈਰਾ, ਕੋਈ ਸਪਲੀਮੈਂਟ ਵਗੈਰਾ, ਬਿਲਕੁਲ ਨੈਚੁਰਲ ਡਾਈਟ ਹੈ। ਐ ਨਹੀਂ ਹੈਗਾ ਵੀ ਕੋਈ ਆਪਾਂ ਨੂੰ ਕਹਿ ਦੂਗਾ ਵੀ ਤੂੰ ਆਹ ਚੀਜ਼ ਲੈ ਲੈ ਯਾਰ, ਤੇਰਾ ਬੋਡੀ ਬਣ ਜੂ। ਮੈਂ ਕਹਿੰਦਾ ਨਹੀਂ ਬਾਈ, ਠੀਕ ਆ, ਮੈਂ ਜਿਸ ਤਰ੍ਹਾਂ ਹੈਗਾ ਮੈਂ ਉਸ ਤਰ੍ਹਾਂ ਹੀ ਆਪਣੇ ਟਰੈਕ ਤੇ ਚੱਲਣਾ ਚਾਹੁੰਦਾ। ਪਰ ਮੈਂ ਕਿਸੇ ਭੇਡ ਚਾਲ ਦਾ ਜਾਂ ਮੈਂ ਕਿਸੇ ਭੀੜ ਚਾਲ ਦਾ ਹਿੱਸਾ ਨਹੀਂ ਬਣਨਾ ਚਾਹੁੰਦਾ। ਮੈਂ ਚਾਹੁੰਦਾ ਵੀ ਮੈਂ ਆਪਣੀ ਲੈਅ ਦੇ ਵਿੱਚ ਚੱਲਾਂ। ਮੇਰਾ ਮੇਨ ਪਰਪਸ ਹੈ ਰਨਿੰਗ ਦਾ। ਰਨਿੰਗ ਤੋਂ ਵੀ ਅੱਗੇ ਮੇਰਾ ਮੇਨ ਪਰਪਸ ਹੈ ਮੇਰੇ ਬ੍ਰਦਰ ਨੂੰ ਸ਼ਰਧਾਂਜਲੀ ਦੇਣ ਦਾ। ਜਦੋਂ ਤੱਕ ਮੇਰੇ ਮੇਰੀਆਂ ਲੱਤਾਂ ਅਲਾਉ ਕਰਨਗੀਆਂ, ਜਦੋਂ ਤੱਕ ਮੇਰਾ ਸਰੀਰ ਅਲਾਉ ਕਰੂਗਾ, ਜਦੋਂ ਤੱਕ ਮੇਰੇ ਫਿਜ਼ੀਕਲੀ ਮੇਰੀ ਸਟਰੈਂਥ ਹੈਗੀ ਹੈ ਰਨਿੰਗ ਕਰਦੀ, ਤਾਂ ਉਹ ਚੀਜ਼ ਨੂੰ ਮੈਂ ਅੱਗੇ ਲੈ ਕੇ ਚੱਲਿਆ ਵੀ ਮੈਂ ਉਹਨੂੰ ਸ਼ਰਧਾਂਜਲੀ ਦੇਣੀ ਹੈ। ਉਹ ਨਹੀਂ ਰਿਹਾ ਤਾਂ ਉਹ ਮੇਰੇ ਜ਼ਰੀਏ ਲੋਕਾਂ ਨੂੰ ਪਤਾ ਲੱਗੇ, ਦੋਸਤਾਂ ਨੂੰ, ਮਿੱਤਰਾਂ ਨੂੰ ਪਤਾ ਲੱਗੇ ਵੀ ਹਾਂ ਯਾਰ ਵੀ ਕੋਈ ਹੈ ਆਪਣੇ ਭਰਾ ਵਾਸਤੇ ਇਸ ਤਰ੍ਹਾਂ ਮਤਲਬ ਅੱਗੇ ਆ ਰਿਹਾ ਜਾਂ ਉਹਦੇ ਉਹਨੂੰ ਨਾਲ ਉਹਦੀਆਂ ਯਾਦਾਂ ਨੂੰ ਨਾਲ ਲੈ ਕੇ ਚੱਲ ਰਿਹਾ।